ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਾਦਰਾ ਗੋਤਰ ਜਠੇਰਿਆਂ ਦਾ ਸਾਲਾਨਾ ਸ਼ਰਾਧ ਮੇਲਾ ਬਾਬਾ ਜੋਧ ਪ੍ਰਬੰਧਕ ਕਮੇਟੀ ਤੇ ਦੇਸ਼ ਵਿਦੇਸ਼ 'ਚ ਵਸਦੇ ਸਮੂਹ ਦਾਦਰਾ ਪਰਿਵਾਰਾਂ ਵੱਲੋਂ ਮੰਗਲਵਾਰ ਨੂੰ ਦੂਸਰੇ ਸ਼ਰਾਧ ਮੌਕੇ ਦਰਬਾਰ ਸਾਹਿਬ ਜੋਧ ਜੀ, ਪਿੰਡ dhakpandori, ਤਹਿਸੀਲ phagwara ਵਿਖੇ ਸ਼ਰਧਾ ਤੇ ਉਤਸ਼ਾਹ ਨਾਲ ਕਰਵਾਇਆ ਗਿਆ। ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਚੜ੍ਹਾਉਣ ਦੀ ਰਸਮ ਉਪਰੰਤ ਪਿੱਤਰਾਂ ਦੀ ਪੂਜਾ ਅਤੇ ਸਮੂਹ ਦਾਦਰਾ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। ਅਰਦਾਸ ਉਪਰੰਤ ਗਾਇਕੀ ਦੀ ਸਟੇਜ ਸਜਾਈ ਗਈ, ਜਿਸ ਵਿੱਚ ਨਾਮਵਰ ਗਾਇਕਾ ਜੋਤੀ ਸੱਭਰਵਾਲ, ਅ, ਆਸ਼ੀ ਦਾਦਰਾ, ਦੀਪ ਮੰਗੜ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਲਾਕਾਰ ਬਾਬਾ ਜੋਧ ਜੀ ਦੀ ਮਹਿਮਾ ਦਾ ਗੁਣਗਾਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਸਾਲਾਨਾ ਜੋੜ ਮੇਲੇ ਵਿੱਚ ਬਾਬਾ ਮੰਗੇ ਸ਼ਾਹ ਗੱਦੀ ਨਸ਼ੀਨ ਦਰਬਾਰ ਬਾਬਾ ਸਵੀਰੀ ਸ਼ਾਹ ਜੀ ਪੰਡੋਰੀ ਵਾਲੇ, ਬਾਬਾ ਕਾਲਾ ਜੀ ਗੱਦੀ ਨਸ਼ੀਨ ਦਰਬਾਰ ਅ, ਸੋਂਦੇ ਸ਼ਾਹ ਜੀ dhakpandori ਵਾਲਿਆਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸੰਤ ਮਹਾਂਪੁਰਸ਼ਾਂ ਨੇ ਦਰਬਾਰ ਤੇ ਹਾਜ਼ਰੀ ਭਰੀ। ਸਟੇਜ ਸਕੱਤਰ ਦੀ ਭੂਮਿਕਾ ਫੌਜੀ ਘੁੰਮਣ ਨੇ ਬਾਖੂਬੀ ਨਿਭਾਈ। ਇਸ ਮੌਕੇ ਬਾਬਾ ਜੀ ਦਾ ਲੰਗਰ ਅਟੁੱਟ ਵਰਤਾਇਆ ਗਿਆ। ਇਸ ਮੇਲੇ ਨੂੰ ਸਫਲ ਬਣਾਉਣ ਵਿੱਚ ਦਰਬਾਰ ਦੇ ਸੇਵਾਦਾਰ ਗੁਰਮੀਤ ਰਾਮ, ਰੂਪ ਲਾਲ ਦਾਦਰਾ, ਪਾਲ ਸਿੰਘ ਤਲਬਣ, ਗੁਰਮੀਤ ਸਿੰਘ ਤਲਬਣ, ਠੇਕੇਦਾਰ ਸੋਹਣ ਲਾਲ ਕੁਤਬੇਵਾਲ ਤੇ ਸੁਰਿੰਦਰ ਪਾਲ ਸ਼ਿੰਦਾ phagwara ਦਾ ਵਿਸ਼ੇਸ਼ ਸਹਿਯੋਗ ਰਿਹਾ। ਇਸ ਮੌਕੇ ਐਸ ਆਰ ਪ੍ਰੋਡਕਸ਼ਨ ਦੇ M D R D Rama Dhanpat Rai, Jagdish Kumar, Harbans Singh, Husan Burj ਅ, ਬੁਰਜ ਹੁਸਨ, ਬਲਦੇਵ ਰਾਜ phagwara, ਹੰਸਰਾਜ ਠੇਕੇਦਾਰ, ਮਹਿੰਦਰਪਾਲ, ਗਿਆਨਚੰਦ ਸੁਬੇ, ਸੁਬੋਧ ਕੁਮਾਰ, ਓਂਕਾਰ ਚੰਦ ਖੁਰਲਾ ਕਿੰਗਰਾ, ਲਾਡੀ ਸ਼ਾਹ ਅਤੇ ਗਾਇਕਾ ਸੋਭੀ ਅ, ਜੋਤੀ ਸੱਭਰਵਾਲ ਨੇ ਹਾਜ਼ਰੀ ਭਰੀ। ਆਓ ਦੇਖਦੇ ਹਾਂ ਕੀ ਸੰਦੇਸ਼ ਦਿੱਤਾ ਕਮੇਟੀ ਵਾਲਿਆਂ ਨੇ।
ਰੋਲ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਮੈਂ ਤੁਹਾਡੀ ਆਪਣੀ ਸਿੰਗਰ ਜੋਤੀ ਸੱਭਰਵਾਲ। ਸੋ ਅੱਜ ਸਾਡੇ ਜਠੇਰੇ ਵੱਡੇ ਵਡੇਰਿਆਂ ਦਾ ਜਿਹੜਾ ਸਾਲਾਨਾ ਉਰਸ ਮਨਾਇਆ ਜਾ ਰਿਹਾ ਹੈ, ਸੋ ਸਾਰੀਆਂ ਸੰਗਤਾਂ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰਾ ਆਸ਼ੀਰਵਾਦ ਦਿੱਤਾ ਗਿਆ ਹੈ। ਦਾਤਾ ਜੀ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਮਿਲਿਆ ਹੈ। ਮੈਂ ਸਾਰੀਆਂ ਸੰਗਤਾਂ ਦਾ, ਸਾਰੀ ਪ੍ਰਬੰਧਕ ਕਮੇਟੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਸਾਡੇ ਜਿੰਨੇ ਵੀ ਸੋਸ਼ਲ ਮੀਡੀਆ ਦੇ ਮੈਂਬਰ ਪਹੁੰਚੇ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਸਾਰੀਆਂ ਸੰਗਤਾਂ ਨੂੰ ਇਸ ਮੇਲੇ ਦੀ ਲੱਖ ਲੱਖ ਮੁਬਾਰਕਬਾਦ। ਸੋ ਹੱਥ ਜੋੜ ਕੇ ਬੇਨਤੀ ਹੈ ਜੀ, ਜਿੱਦਾਂ ਤੁਸੀਂ ਹੁਣ ਸਹਿਯੋਗ ਦਿੰਦੇ ਹੋ, ਗਾਂਹ ਵੀ ਤੁਸੀਂ ਵੱਧ ਚੜ੍ਹ ਕੇ ਸਹਿਯੋਗ ਦਿਓਗੇ। ਜੈ ਗੁਰਦੇਵ, ਧੰਨ ਗੁਰਦੇਵ।
ਜੀ ਅਸੀਂ ਇਹ ਇਹ ਜੈ ਗੁਰਦੇਵ, ਧੰਨ ਗੁਰਦੇਵ। ਸਾਡੇ ਰਵਿਦਾਸੀਆ ਕੌਮ ਦੇ ਮਸੀਹਾ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ। ਉਸ ਤੋਂ ਬਾਅਦ ਵਿੱਚ ਸਾਡੇ ਸਿੱਖਿਆ ਦੇ ਜੋ ਮਸੀਹਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਜੀਓ, ਜੋ ਕਿ ਜਿਨ੍ਹਾਂ ਦਾ ਨਾਅਰਾ ਹੈ ਜੈ ਭੀਮ ਜੈ ਭਾਰਤ। ਔਰ ਅਸੀਂ ਜੈ ਭੀਮ ਜੋ ਕਿ ਬਹੁਤ ਅਹ, ਧੰਨਵਾਦ ਕਰਦੇ ਹਾਂ। ਔਰ ਸਿੱਧੀ ਖਬਰ ਲਾਉਣ ਵਾਲੇ phagwara ਤੋਂ ਜੋ ਵੀ ਆ ਮੇਰੇ ਵੀਰ ਤੇ ਜੈ ਭੀਮ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਸੀ?
ਦੇਖੋ ਜੀ, ਅਸੀਂ ਤਾਂ ਸਮਾਜ ਨੂੰ ਇਹ ਹੀ ਸੰਦੇਸ਼ ਦੇਵਾਂਗੇ ਕਿ ਐਸਾ ਚਾਹੂੰ ਰਾਜ ਮੇ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਸਾਡੇ ਕੌਮ ਨੂੰ, ਸਾਡੇ ਸਮਾਜ ਨੂੰ ਗੁਰੂ ਰਵਿਦਾਸ ਮਹਾਰਾਜ ਨੇ ਇੱਕ ਮਧੂ ਮੱਖੀਆਂ ਦੀ ਉਦਾਹਰਨ ਦਿੱਤੀ ਹੈ। ਸਾਡੇ ਸਮਾਜ ਨੂੰ ਇਕਜੁੱਟ ਹੋ ਜਾਣਾ ਚਾਹੀਦਾ ਹੈ, ਇਕੱਠੇ ਹੋ ਕੇ ਬਹਿਣਾ ਚਾਹੀਦਾ ਹੈ। ਜਿਵੇਂ ਕਿ ਮਧੂ ਮੱਖੀਆਂ ਇੱਕ ਛੱਤੇ ਦੇ ਨਾਲ ਮਿਲ ਜੁਲ ਕੇ ਬਹਿੰਦੀਆਂ ਹਨ, ਸਾਡੇ ਸਮਾਜ ਨੂੰ ਵੀ ਇਸੇ ਤਰ੍ਹਾਂ ਇਕੱਠੇ ਰਹਿਣਾ ਚਾਹੀਦਾ ਹੈ ਔਰ ਆ- ਸਾਡੇ ਸਮਾਜ ਨੂੰ ਅਗਾਂਹ ਵਧਾਉਣਾ ਚਾਹੀਦਾ ਹੈ। ਵੱਧ ਚੜ੍ਹ ਕੇ ਮੈਂ ਇਹ ਕਹੂੰਗਾ ਕਿ ਸਾਡੇ ਸਮਾਜ ਨੂੰ ਆਪਣਾ ਸਮਾਜ ਇਕਜੁੱਟ ਹੋਣਾ ਚਾਹੀਦਾ ਹੈ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।